ਅੱਜ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹੋਏ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਵੱਲੋਂ ਦੁੱਧ ਦੇ ਲੰਗਰ ਲਗਾਏ ਗਏ ਆ। ਇਹਨਾਂ ਲੰਗਰਾਂ ਦੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਮਿਸ਼ਨਰੀ ਗਾਇਕ ਐਸ ਐਸ ਆਜ਼ਾਦ ਸਾਹਿਬ ਜੀ, ਸਾਡੇ ਭੈਣ ਜੀ ਜਗਦੀਸ਼ ਕੌਰ ਜੀ, ਪ੍ਰਸਿੱਧ ਗਾਇਕ ਹਰਦੇਵ ਚਾਹਲ ਜੀ, ਨਿਰਮਲ ਨਿੰਮਾ ਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੰਗਤਾਂ ਨੇ ਬਹੁਤ ਵਧੀਆ ਉਤਸ਼ਾਹ ਦਿਖਾਇਆ ਤੇ ਇਸ ਸੰਸਥਾ ਦੇ ਵਿੱਚ ਗਾਇਕ, ਗੀਤਕਾਰ, ਸੰਗੀਤਕਾਰ, ਪੱਤਰਕਾਰ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਲੰਗਰ ਲਗਾਏ ਆ। ਐਸ ਐਸ ਆਜ਼ਾਦ ਸਾਹਿਬ, ਦੋ ਸ਼ਬਦ ਇਸ ਮੌਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਦਦਰਾਲ ਸਾਹਿਬ, ਸੰਸਥਾ ਦੇ ਪ੍ਰਧਾਨ ਔਰ ਦਰਜਾਵਾਰ ਸੰਸਥਾ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਔਰ ਮੇਰੇ ਮਿਸ਼ਨਰੀ ਸਾਥੀ ਕਲਾਕਾਰ ਸਾਰੇ ਹੀ, ਮੇਰੀਆਂ ਭੈਣਾਂ। ਇਤਿਹਾਸਕਾਰ ਲਿਖਦੇ ਆ ਵੀ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਜਿਹੜੀਆਂ ਆਪਣਾ ਇਤਿਹਾਸ ਸਿਰਜ ਨਹੀਂ ਸਕਦੀਆਂ ਔਰ ਉਹਨਾਂ ਕੌਮਾਂ ਦਾ ਜਿਹੜਾ ਵਰਤਮਾਨ ਆ ਉਹ ਕਦੇ ਵੀ ਜਿਹੜਾ ਉਹ ਗੌਰਵਮਈ ਨਹੀਂ ਹੁੰਦਾ। ਲੇਕਿਨ ਇਤਿਹਾਸ ਜਿਹੜਾ ਆ, ਇਤਿਹਾਸ ਕੜੀ ਦਰ ਕੜੀ ਜਿਹੜਾ ਆ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਤੱਕ ਜਾਂਦਾ ਹੈ ਔਰ ਇਤਿਹਾਸ ਨੂੰ ਦੂਸਰੀ ਪੀੜ੍ਹੀ ਤੱਕ ਅੱਗੇ ਲੈ ਕੇ ਜਾਣ ਦੇ ਲਈ ਕਲਾਕਾਰਾਂ ਔਰ ਸਾਹਿਤਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਚਾਹੇ ਕੋਈ ਸਮਾਜਿਕ ਬੰਦਾ ਇਸ ਰੋਲ ਨੂੰ ਸਮਝੇ ਜਾਂ ਨਾ ਸਮਝੇ, ਮੈਂ ਸਮਝਦਾ ਕਿ ਕਲਾਕਾਰ ਔਰ ਸਾਹਿਤਕਾਰ ਜਿਹੜੇ ਆ ਇਹ ਇਤਿਹਾਸ ਨੂੰ ਇੱਕ ਬਹੁਤ ਵਧੀਆ ਗਤੀ ਵੀ ਦਿੰਦੇ ਆ ਔਰ ਅਗਲੇ ਪੀੜ੍ਹੀ ਤੱਕ ਵੀ ਤੋਰਦੇ ਆ। ਔਰ ਸੰਸਥਾ ਨੇ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਇਹ ਇੱਕ ਇਤਿਹਾਸਕ ਕਦਮ, ਜਿਹੜਾ ਇੱਕ ਇਤਿਹਾਸ ਜਿੱਥੇ ਦੁੱਧ ਦੇ ਲੰਗਰ ਲਗਾਏ ਆ, ਤੇ ਹਰ ਜਿਹੜਾ ਵਿਅਕਤੀ ਇਸ ਜਗ੍ਹਾ ਦੇ ਉੱਤੇ ਆਉਣ ਵਾਲਾ ਉਹ ਇਸ ਚੀਜ਼ ਦੇ ਮਹੱਤਵ ਨੂੰ ਜ਼ਰੂਰ ਜਾਣਦਾ ਔਰ ਜਦੋਂ ਇਹਦੇ ਪਿਛੋਕੜ ਦੇ ਵਿੱਚ ਜਾਊਗਾ ਤਾਂ ਉਹ ਸਾਡੇ ਇਤਿਹਾਸ ਔਰ ਵਿਰਸੇ ਦੇ ਨਾਲ ਜੁੜੂਗਾ। ਔਰ ਜਿਹੜਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ, ਜਦੋਂ ਪੰਜਾਬ ਕੇ ਪੂਰੀ ਦੁਨੀਆ ਦੇ ਵਿੱਚ ਨਸ਼ਿਆਂ ਦਾ ਬਹੁਤ ਵੱਡਾ ਦੌਰ ਵਗ ਰਿਹਾ ਔਰ ਜਵਾਨੀ ਜਿਹੜੀ ਆ ਉਹ ਖਤਮ ਹੋਣ ਦੇ ਕਗਾਰ ਤੇ ਆ, ਔਰ ਅੱਜ ਦੇ ਇਦਾਂ ਦੇ ਸੰਦਰਭ ਦੇ ਵਿੱਚ, ਇਸ ਸਮੇਂ ਦੇ ਵਿੱਚ ਇਦਾਂ ਦਾ ਉਪਰਾਲਾ ਜਿਹੜਾ ਕਲਾਕਾਰਾਂ ਦੀ ਤਰਫ ਤੋਂ ਸਮਝਣਾ, ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਕੇ, ਜਦ ਕਿ ਅੱਜ ਕੱਲ ਅੱਜ ਦੇ ਕਲਾਕਾਰ ਜ਼ਿਆਦਾ ਤੌਰ ਦੇ ਉੱਤੇ ਜਿਹੜੇ ਆ ਉਹ ਕਮਰਸ਼ੀਅਲ ਦੌਰ ਦੇ ਵਿੱਚ ਜਿਹੜੇ ਕਿ ਜ਼ਿਆਦਾ ਗੁਜ਼ਰ ਰਹੇ ਆ, ਉਹ ਆਪਣੇ ਆਪ ਨੂੰ ਕਮਰਸ਼ੀਅਲ ਤੌਰ ਦੇ ਉੱਤੇ ਹੀ ਜ਼ਿਆਦਾ ਆਪਣੀਆਂ ਆਪ ਸੇਵਾਵਾਂ ਜਿਹੜੀਆਂ ਦੇ ਰਹੇ ਆ। ਲੇਕਿਨ ਇਹ ਜਿੰਨੇ ਸਾਥੀ ਕਲਾਕਾਰ ਜਿਹੜੇ ਸੰਸਥਾ ਦੇ ਇਹ ਜਿਨ੍ਹਾਂ ਨੇ ਉਦਮ ਕਰਕੇ ਇਹ ਇੱਕ ਬਹੁਤ ਵਧੀਆ ਇੱਕ ਇਤਿਹਾਸਕ ਜਿਹੜਾ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ, ਮੈਂ ਸੰਸਥਾ ਦੇ ਪ੍ਰਧਾਨ ਤੇ ਦਰਜਾਵਾਰ ਸਾਰੇ ਅਹੁਦੇਦਾਰ ਜਿਹੜੇ ਆ ਸੁਰ ਸੰਗੀਤ ਬੰਗਾ ਦੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਬਾਕੀ ਵੀ ਸਾਥੀ ਕਲਾਕਾਰਾਂ ਨੂੰ ਔਰ ਸਾਹਿਤਕਾਰਾਂ ਨੂੰ ਬੇਨਤੀ ਕਰਦਾ ਕਿ ਆਓ ਇਤਿਹਾਸ ਬਦਲੀਏ ਔਰ ਅੱਜ ਜਿਹੜਾ ਆ ਇਹ ਇਤਿਹਾਸ ਬਦਲ ਕੇ ਅੱਜ ਜਿਹੜੀ ਪੰਜਾਬੀ ਦੀ ਆਪਾਂ ਗੱਲ, ਪੂਰੇ ਵਿਸ਼ਵ ਦੇ ਵਿੱਚ ਰੌਲਾ ਪਿਆ ਕਿ ਪੰਜਾਬੀਅਤ ਨੂੰ ਬਚਾਉਣਾ ਔਰ ਪੰਜਾਬੀਅਤ ਨੂੰ ਬਚਾਉਣ ਦੇ ਲਈ ਇੱਕ ਬਹੁਤ ਵਧੀਆ ਉਦਮ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਰਾਤ ਹਨੇਰੀ
ਰਾਤ ਚਮਕੇ,
ਰਾਹ ਪੱਥਰਾਂ ਦੇ ਪੈ ਗਏ ਨੇ।
ਰਾਤ ਹਨੇਰੀ ਬਿਜਲੀ ਚਮਕੇ, ਰਾਹ ਜੰਗਲਾਂ ਦੇ ਪੈ ਗਏ ਨੇ।
ਫੁੱਲਾਂ ਨਾਲੋਂ ਕੋਮਲ ਸਰੀਰ ਨੂੰ
ਦੁੱਖੜੇ ਸਹਿਣੇ ਪੈ ਗਏ ਨੇ।
ਚਾਲ ਜੀ ਮਾਤਾ ਗੁਜਰੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।